ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਸਤਲੁਜ, ਬਿਆਸ, ਰਾਵੀ ਤੇ ਇਹਨੇ ਜਿਹੜੇ ਮਤਲਬ ਪੰਜਾਬ ਦੇ ਅੱਠ ਜ਼ਿਲ੍ਹੇ ਨੇ ਤੇ ਉਹਦੇ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਤੇ ਆਪਾਂ ਉਸ ਸਾਈਡ ਦੇਖਦੇ ਹਾਂ ਵੀ ਲੋਕਾਂ ਦੇ ਡੰਗਰਾਂ ਦਾ ਬਹੁਤ ਨੁਕਸਾਨ ਹੋ ਗਿਆ ਤੇ ਐਡੀਆਂ ਐਡੀਆਂ ਲੋਕਾਂ ਨੇ ਮਹਿੰਗੀਆਂ ਮਿਹਨਤਾਂ ਕਰਕੇ ਕੋਠੀਆਂ ਪਾਈਆਂ ਸੀ, ਉਹਨਾਂ ਦਾ ਨੁਕਸਾਨ ਹੋ ਗਿਆ, ਵੀ ਜਾਣੀ ਕਿ ਬਹੁਤ ਹੀ ਜ਼ਿਆਦਾ ਉਸ ਏਰੀਏ ਦਾ ਨੁਕਸਾਨ ਹੋ ਗਿਆ। ਤੇ ਜਿਵੇਂ ਮਤਲਬ ਪਲ ਪਲ ਖਬਰਾਂ ਆ ਰਹੀਆਂ ਨੇ, ਤਾਂ ਖਬਰਾਂ ਨੂੰ ਵੇਖ ਕੇ ਜਿਹੜੀ ਸਾਈਡ ਤੋਂ ਜਿਵੇਂ ਘੱਗਰ ਲੰਘਦਾ ਹੈ, ਉੱਥੋਂ ਦੇ ਲੋਕਾਂ ਦਾ ਵੀ ਦਿਲ ਧੜਕ ਰਿਹਾ ਹੈ। ਤੇ ਮਤਲਬ ਹੁਣ ਘੱਗਰ ਨੂੰ ਵੇਖ ਕੇ ਕੀ ਲੱਗਦਾ ਹੈ ਵੀ ਇਹ ਮਤਲਬ ਥੱਲੇ ਜਾ ਰਿਹਾ ਜਾਂ ਉੱਪਰ ਜਾ ਰਿਹਾ ਹੈ?
ਜੇ ਅੱਜ ਆਪਾਂ ਪਾਣੀ ਦੇ ਸਤਰ ਦੀ ਗੱਲ ਕਰਦੇ ਹਾਂ, ਤਕਰੀਬਨ ਪਾਣੀ ਦੇ ਵਿੱਚ ਹਰ ਰੋਜ਼ ਵਾਧਾ ਹੋ ਰਿਹਾ, ਕਿਉਂਕਿ ਜੇ ਆਪਾਂ ਕੱਲ੍ਹ ਦੇ ਅੱਜ 24 ਘੰਟਿਆਂ ਦੀ ਗੱਲ ਕਰੀਏ, ਕੱਲ੍ਹ ਤੋਂ ਲੈ ਕੇ ਅੱਜ ਤੱਕ 1 ਫੁੱਟ ਜਿਹੜਾ ਘੱਗਰ ਦੇ ਵਿੱਚ ਪਾਣੀ ਵੱਧ ਚੁੱਕਾ। ਔਰ ਜੇ ਆਪਾਂ ਪੰਜਾਬ ਸੂਬੇ ਦੀ ਜਾਂ ਹਰਿਆਣੇ ਸੂਬੇ ਦੀ ਗੱਲ ਕਰਦੇ, ਇਹ ਸਾਰਾ ਤਕਰੀਬਨ ਜਿੰਨੇ ਵੀ, ਚਾਹੇ ਆਪਾਂ ਕਿਸਾਨ ਲਾ ਲਈਏ, ਮਜ਼ਦੂਰ ਲਾ ਲਈਏ, ਚਾਹੇ ਕੋਈ ਆੜ੍ਹਤ, ਕਿਸੇ ਵੀ ਚੀਜ਼ ਦਾ ਕੋਈ ਵੀ ਵਰਗ ਆ, ਉਹ ਸਾਰਾ ਖੇਤੀ ਤੇ ਨਿਰਭਰ ਚੱਲਦਾ ਜੇ, ਕਿਉਂਕਿ ਕਿਸਾਨ ਦੀ ਖੇਤੀ ਹੋਊਗੀ, ਮੰਡੀਆਂ 'ਚ ਜਾਊਗੀ, ਮੰਡੀਆਂ ਦੇ ਵਿੱਚੋਂ ਉਹੀ ਪੈਸਾ ਜ਼ਿਮੀਂਦਾਰ ਕੋਲੋਂ, ਜ਼ਿਮੀਂਦਾਰ ਦਾ ਹੀ ਪੈਸਾ ਜਿਹੜਾ ਉਹ ਪੂਰੇ ਬਾਜ਼ਾਰ ਦੇ ਵਿੱਚ ਘੁੰਮਦਾ। ਇਸ ਕਰਕੇ ਅਸੀਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਇਹ ਜਿਹੜੀ ਆਪਣੀ ਸਿਰੇ ਤੇ ਆਈ ਫਸਲ ਆ, ਇਹ ਸੁੱਖ ਸ਼ਾਂਤੀ ਨਾਲ ਪੱਕੇ ਔਰ ਤਕਰੀਬਨ ਆਪਾਂ ਜੇ ਕਹਿ ਸਕੀਏ ਕਿ ਇਹ ਜਿਹੜਾ ਆਪਣਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਤੇ ਆਪਾਂ ਸਾਰਾ ਹੀ ਆਪਣਾ ਪੰਜਾਬ ਜਿਹੜਾ ਹੱਸਦਾ ਵਸਦਾ ਰਵੇ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਘੱਗਰ ਦਰਿਆ ਦੇ ਨਾਲ ਮਤਲਬ ਤੁਹਾਡਾ ਪਿੰਡ ਲੱਗਦਾ ਹੈ, ਤੇ ਜਿਹੜਾ ਜਿਵੇਂ ਤੁਹਾਡਾ ਏਰੀਆ ਹੈ, ਜਿਹੜੀ ਇੱਥੋਂ ਦੀ ਜ਼ਮੀਨ ਹੈ ਵੀ ਬਹੁਤ ਜ਼ਿਆਦਾ ਡਾਕਰ ਤੇ ਉਪਜਾਊ ਜ਼ਮੀਨ ਹੈ, ਤੇ ਜਿਵੇਂ ਫਸਲ ਬਹੁਤ ਵਧੀਆ ਪੈਦਾ ਕਰਦੀ ਹੈ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਜੀਰੀ ਹੈ ਜਾਂ ਹੋਰ ਫਸਲ ਹੈ ਵੀ ਹਰਾ ਚਾਰਾ ਹੈ, ਤੇ ਮਤਲਬ ਬਹੁਤ ਵਧੀਆ ਜਿਵੇਂ ਜੀਰੀ ਖੜ੍ਹੀ ਹੋਈ ਹੈ, ਤੇ ਜਿਵੇਂ ਕਹਿੰਦੇ ਨੇ ਵੀ ਜੀਰੀ ਵੀ ਉਹ ਹੈ ਵੀ ਜਿਹਦੇ ਵਿੱਚੋਂ ਸੱਪ ਨਹੀਂ ਲੰਘ ਸਕਦਾ। ਤੇ ਜਿਵੇਂ ਦਿਨ ਰਾਤ ਕਿਸਾਨਾਂ ਨੇ ਮਿਹਨਤ ਕਰਕੇ, ਜਾਗ ਕੇ ਤੇ ਪਾਣੀ ਲਾ ਕੇ ਤੇ ਲਾ ਲਓ ਵੀ ਉਹ ਫਸਲ ਨੂੰ ਤਿਆਰ ਕੀਤਾ ਹੈ, ਤਾਂ ਹੁਣ ਪਲ ਪਲ ਜਿਵੇਂ ਘੱਗਰ ਹੈ, ਇਹ ਡਰਾ ਰਿਹਾ ਹੈ ਤੇ ਦਿਲ ਧੜਕ ਰਹੇ ਨੇ। ਤੇ ਜਿਵੇਂ ਫਸਲ ਹੈ ਵੀ ਜਿਵੇਂ 2023 ਦੇ ਵਿੱਚ ਮਤਲਬ ਹੜ੍ਹ ਆ ਗਏ ਸੀ ਤੇ ਇੱਕ ਸਾਲ ਹੀ ਸਿਰਫ ਵਿੱਚ ਇੱਕ ਲੰਘਿਆ ਹੈ ਵੀ ਜਿਹੜੀ ਮਤਲਬ ਵੀ ਹੜ੍ਹਾਂ ਤੋਂ ਰਾਹਤ ਰਹੀ ਹੈ। ਤੇ ਬਾਈ ਜੀ, ਜਿਵੇਂ 2023 ਦਾ ਮਤਲਬ ਜਿਵੇਂ ਇੱਥੋਂ ਦਾ ਮਾਰਿਆ ਹੋਇਆ ਕਿਸਾਨ ਤਾਂ ਹਜੇ ਤਾਂ ਉਹ ਹੀ ਨਹੀਂ ਉੱਠ ਸਕਿਆ ਹੋਣਾ, ਤੇ ਨਾਲੇ ਜਿਹੜਾ ਇਹ ਏਰੀਆ ਹੈ, ਜਦੋਂ ਇਸ ਤਰ੍ਹਾਂ ਦੀ ਮਾਰ ਪੈ ਜਾਂਦੀ ਹੈ, ਅੱਗੋਂ ਫਸਲ ਜਿਵੇਂ ਹੁਣ ਨਵੀਂ ਲਾਉਣੀ ਤੇ ਆਪਣਾ ਆੜ੍ਹਤੀਏ ਕੋਲ ਜਿਵੇਂ ਪੈਸੇ ਚੁੱਕਣੇ, ਤੇ ਜਿਵੇਂ ਉਹ ਪਿਛਲਾ ਕਰਜ਼ਾ ਹੁੰਦਾ ਹੈ, ਜਿਵੇਂ ਉਹ ਕਰਜ਼ਾ ਹੀ ਦੱਬੀ ਜਾਂਦਾ ਹੈ, ਤੇ ਫਿਰ ਹੁਣ ਜਿਵੇਂ ਮੌਕੇ ਦਾ ਘੱਗਰ ਸਤਾ ਰਿਹਾ ਹੈ, ਤੇ ਉਹਦੇ ਬਾਰੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ?
ਗੱਲ ਸਿੱਧੂ ਸਾਹਿਬ ਇਦਾਂ ਕਿ ਜੇ ਆਪਾਂ ਗੱਲ ਕਰੀਏ, ਜਦੋਂ 2023 ਦੀ ਗੱਲ ਕਰਦੇ ਹਾਂ, ਉਦੋਂ ਲਗਭਗ 10-11 ਜੁਲਾਈ ਦੇ ਲਗਭਗ ਜਿਹੜਾ ਪਾਣੀ ਆਇਆ ਸੀ ਔਰ ਤਕਰੀਬਨ ਜ਼ਮੀਨ ਜਿਹੜੀਆਂ ਆਪਣੀਆਂ ਜੀਰੀਆਂ ਸੀ ਅਜੇ ਲੱਗੀਆਂ ਹੀ ਸੀ, ਥੋੜ੍ਹਾ ਖਰਚਾ ਹੋਇਆ ਸੀ। ਔਰ ਉਸ ਤੋਂ ਬਾਅਦ ਪਾਣੀ ਉਤਰਨ ਤੋਂ ਬਾਅਦ ਫਿਰ ਵੀ ਕਿਸਾਨ ਭਰਾ ਕੁਛ ਮੁੱਲ ਪਨੀਰੀਆਂ ਲੈ ਕੇ ਜਾਂ ਕਿਵੇਂ ਵੀ ਲੈ ਕੇ ਉਹਨਾਂ ਨੇ ਜਿਹੜਾ ਆਪਣਾ ਉਹ ਸਮਾਂ ਢੱਕ ਲਿਆ ਸੀ। ਫਿਰ ਵੀ ਜੇ ਆਪਾਂ ਕਹਿ ਸਕੀਏ ਨੁਕਸਾਨ ਬਹੁਤ ਹੋਇਆ ਸੀ, ਪਰ ਉਹਦੇ ਵਿੱਚ ਫਿਰ ਵੀ ਤਕਰੀਬਨ ਜੇ ਆਪਾਂ ਆੜ੍ਹਤੀਏ ਦੇ ਜਾਣ ਜੋਗੇ ਰਹਿ ਗਏ ਸੀ, ਫਸਲਾਂ ਬਹੁਤ ਹੋ ਗਈਆਂ ਸੀ। ਔਰ ਜੇ ਅੱਜ ਦੀ ਗੱਲ ਕਰੀਏ, ਹੁਣ ਇਸ ਤੋਂ ਬਾਅਦ ਤਾਂ ਕੋਈ ਦੇਖੋ ਕਿਸਾਨ ਕੋਲ ਕੋਈ ਚਾਰਾ ਨਹੀਂ ਰਹਿ ਜਾਂਦਾ। ਜੇ ਕਿਸੇ ਵੀ ਤਰ੍ਹਾਂ ਦਾ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤੇ ਇਹ ਜੇ ਹੁਣ ਮੂੰਹ ਦੇ ਵਿੱਚ ਆਈ ਜਿਹੜੀ ਫਸਲ ਉਹ ਜਾਣ ਵਾਲੀ ਹੈ, ਕਿਉਂਕਿ ਜੇਕਰ ਤਕਰੀਬਨ ਬੈਕਗਰਾਉਂਡ ਤੇ ਗੱਲ ਕਰੀਏ, ਪਿੱਛੇ ਜਿਹੜੀਆਂ ਜੀਰੀਆਂ ਨੇ ਇਹ ਸਾਰੀਆਂ ਹੁਣ ਵੇਖੋ ਨਿਸਰੀਆਂ ਨੇ।
ਔਰ ਇਸ ਤੋਂ ਬਾਅਦ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਨੁਕਸਾਨ ਹੁੰਦਾ ਤਾਂ ਇਸ ਤੋਂ ਬਾਅਦ ਇਹ ਘਾਟਾ ਕਦੇ ਵੀ ਕਿਸਾਨ ਦਾ ਨਹੀਂ ਪੂਰਾ ਹੋਣ ਵਾਲਾ।
ਤੇ ਬਾਈ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਬਹੁਤ ਵਧੀਆ ਗੱਲਬਾਤ ਕੀਤੀ ਹੈ ਤੁਸੀਂ। ਜਿਵੇਂ ਦੱਸਿਆ ਵੀ ਜਿਹੜਾ ਖਾਸ ਕਰਕੇ ਕਿਸਾਨ ਹੈ, ਜ਼ਿਮੀਂਦਾਰ ਹੈ, ਵੀ ਉਹਦੇ ਕੋਲ ਮਤਲਬ ਜਿਹੜਾ ਮਤਲਬ ਉਹਦਾ ਕਮਾਈ ਦਾ ਸਾਧਨ ਹੈ, ਉਹ ਇੱਕ ਫਸਲ ਹੈ ਤੇ ਜਾਂ ਦੂਜਾ ਸਾਧਨ ਹੈ ਜਿਹੜਾ ਉਹਦੇ ਕੋਲ ਪਸ਼ੂ ਨੇ। ਤੇ ਬਾਈ ਜੀ, ਉਹੀ ਗੱਲ ਆ ਜਾਂਦੀ ਹੈ ਵੀ ਕਿਸਾਨ ਕੋਲ ਸਿਰਫ ਇਹ ਦੋ ਹੀ ਸਾਧਨ ਨੇ ਜਿਹੜੇ ਮਤਲਬ ਉਹਦੇ ਕੋਲ ਕਮਾਈ ਦੇ ਨੇ। ਤੇ ਜਦੋਂ ਫਿਰ ਇਸ ਤਰ੍ਹਾਂ ਦੀ ਮਾਰ ਪੈਂਦੀ ਹੈ ਤਾਂ ਉਸ ਦੇ ਨਾਲ, ਪਾਣੀ ਦੇ ਨਾਲ ਫਸਲ ਤਾਂ ਮਰਨੀ ਹੀ ਹੁੰਦੀ ਹੈ। ਜਿਹੜੇ ਫਿਰ ਉਹਦੇ ਪਸ਼ੂ ਰੱਖੇ ਹੁੰਦੇ ਨੇ ਜਾਂ ਡੰਗਰ, ਨਾਲ ਹਰਾ ਚਾਰਾ ਹੋ ਗਿਆ ਜਾਂ ਤੂੜੀ ਹੋ ਗਈ ਜਾਂ ਕਈਆਂ ਨੇ ਅਚਾਰ ਪਾਇਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ ਹੈ। ਤੇ ਉਹਦੇ ਨਾਲ ਜਿਹੜਾ ਮਤਲਬ ਕਿਸਾਨ ਭਰਾ ਹੈ ਜਾਂ ਜ਼ਿਮੀਂਦਾਰ ਹੈ, ਉਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਤੇ ਇਸ ਕਰਕੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਵੇਂ ਘੱਗਰ ਡਰਾ ਰਿਹਾ, ਚੱਲ ਰਿਹਾ, ਤੇ ਪਰਮਾਤਮਾ ਇਸ ਨੂੰ ਸ਼ਾਂਤ ਕਰੇ ਤੇ ਥੱਲੇ ਲਹਿ ਜੇ ਤੇ ਜਿਹੜਾ ਪਾਣੀ ਹੈ ਇਹ ਲਹਿੰਦਾ ਲਹਿੰਦਾ ਬਿਲਕੁਲ ਲਹਿ ਜੇ। ਤੇ ਬਾਈ ਜੀ, ਸਾਰੇ ਮਤਲਬ ਅਰਦਾਸ ਕਰੋ ਵੀ ਜਿਹੜਾ ਮਤਲਬ ਇਹ ਕਸ਼ਟ ਵਾਲਾ ਸਮਾਂ ਹੈ ਟਲ ਜੇ ਤੇ ਸਾਰੇ ਸੁੱਖੀ ਸਾਂਦੀ ਵਸਣ ਤੇ ਸਭ ਦਾ ਭਲਾ ਹੋਏ।